ਜੀ ਸਰ, ਸਰ ਕਿਸ ਮਕਸਦ ਨਾਲ ਅੱਜ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ?
ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਆਈਪੀਐਸ ਵੱਲੋਂ ਕਾਸਕੋ ਆਪਰੇਸ਼ਨ ਚਲਾਇਆ ਜਾ ਰਿਹਾ ਸਬ ਡਿਵੀਜ਼ਨ ਗਿੱਦੜਬਾਹਾ ਵਿੱਚ, ਜਿਹਦੇ ਵਿੱਚ ਥਾਣਾ ਕੋਟ ਭਾਈ ਗਿੱਦੜਬਾਹਾ ਸੀ, ਜਿਸ ਦੇ ਨਾਲ ਡੀਐਸਪੀ ਡੀ ਸਾਹਿਬ, ਐਸਪੀ ਡੀ ਸਾਹਿਬ, ਐਸਐਚਓ ਕੋਟ ਭਾਈ, ਐਸਐਚਓ ਗਿੱਦੜਬਾਹਾ ਤਾਂ ਸਪੈਸ਼ਲ ਸਟਾਫ ਦੀ ਟੀਮ ਦੇ ਨਾਲ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਸਰਚ ਆਪਰੇਸ਼ਨ ਚੱਲ ਰਿਹਾ, ਜੋ ਅੱਜ ਦੌਲੇ ਦੇ ਵਿੱਚ ਵੀ ਚੱਲਿਆ ਤੇ ਸਾਡੀ ਜਿਹੜੀ ਸਰਚ ਜਾਰੀ ਆ, ਜਿਹੜੀ ਰਿਕਵਰੀ ਹੋਊਗੀ ਉਹ ਬਾਅਦ ਚ ਅਸੀਂ ਦੱਸੀ ਜਾਵੇਗੀ।
ਲੋਕਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਅਸੀਂ ਆਪਦੇ ਮਾਧਿਅਮ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਵੀ ਕੋਈ ਮਾੜਾ ਕੰਮ ਕਰਦਾ ਉਹ ਬਾਜ਼ ਆ ਜੇ, ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਕਿਸੇ ਵੀ ਤਰ੍ਹਾਂ ਦਾ ਨਸ਼ਾ, ਕੋਈ ਚਿੱਟਾ, ਕੋਈ ਫੀਮ, ਕੋਈ ਭੁੱਕੀ, ਸ਼ਰਾਬ ਜਾਂ ਸੱਟਾ ਜਾਂ।